ਟਰਾਲੀਆਂ ਭੋਰਤੀਆਂ ਇਹ ਹੋ ਗਿਆ।
ਨਾ ਨਾ ਜੀ, ਇਹ ਜੈਨੂਇਨ ਪਾਰਟ ਨਹੀਂ ਜੀ ਭੁਰਦਾ ਨਾ, ਇਹ 'ਚ ਪੈਂਦੇ ਜੈਨੂਇਨ।
ਠੀਕ ਹੈ। ਹੁਣ ਆਪਣੇ ਵਾਲਾ ਇਹ 11 ਮਾਡਲ ਆ, ਇਹਦੇ ਆਪਾਂ ਉਹ ਲਾਉਣਾ ਹੋਵੇ, 3 speed ਕਰਨਾ ਹੋਵੇ, ਇਹ ਤੇ ਕਿੰਨਾ ਖਰਚਾ ਆ ਜਾਊ?
ਹਾਂਜੀ ਹਾਂਜੀ।
ਦੋ ਜੱਗੀ ਤੁਸੀਂ ਐਕਟੀ ਲਾਈ ਸੀ ਬਹੁਤ ਉਹ ਜੈਕ ਜੇ, ਉਹਦਾ ਕੀ ਭਾਵ ਸੀਗਾ?
ਉਹਦੇ ਨਾਲ ਹੁਣ ਇਹ ਜੀ ਘੱਟ ਤੋਂ ਘੱਟ 70 75 ਦੇ ਲਗਭਗ ਕੱਢ ਨਾਲ।
ਕਿੰਨੇ ਹਾਰਸ ਪਾਵਰ ਕੱਢੂ?
ਇੱਕ ਤਾਂ ਇਹ ਗੇਅਰ ਦੀ ਪ੍ਰੋਬਲਮ ਨਹੀਂ ਆਉਂਦੀ ਆਪਾਂ ਨੂੰ, ਤੇਲ ਚੇਂਜ ਹੋ ਜਾਂਦਾ ਜੀ, ਤੇ ਲਿਫਟ ਦੀ ਪ੍ਰੋਬਲਮ ਨਹੀਂ ਆਉਂਦੀ।
ਠੀਕ ਹੈ, ਠੀਕ ਹੈ ਜੀ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੇ ਸਭ ਠੀਕ ਠਾਕ ਹੋਵੋਗੇ। ਅੱਜ ਆਏ ਸੀ ਕਾਤਰੋਂ ਪਿੰਡ, ਵਿਸ਼ਵਕਰਮਾ ਟਰੈਕਟਰ ਵਰਕਸ਼ਾਪ, ਜੱਗੀ ਮਿਸਤਰੀ ਹੋਣੀ ਨੇ, ਮੋਹਣੀ ਤੇ ਜੱਗੀ ਮਿਸਤਰੀ, ਉਹਨਾਂ ਨੇ ਕਰਿਆ ਸੀ 3630 holland ਦਾ ਕੰਮ ਸਾਰਾ। ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਬਾਕੀ ਇਹ powerstayring ਵਗੈਰਾ ਲਾਉਂਦੇ ਨੇ ਤੇ ਪਾਵਰ ਵਧਾਉਂਦੇ ਨੇ ਟਰੈਕਟਰ ਦੀ, ਉਹਦੇ ਬਾਰੇ ਜੱਗੀ ਨਾਲ ਕਰਦੇ ਹਾਂ ਗੱਲਬਾਤ। ਆ ਜਾਓ। ਇਹ ਕੋਈ ਆਪਾਂ ਜਾਣੀ ਇਹ ਨਹੀਂ ਹੈਗਾ ਵੀ ਜਾਂ ਮਿਸਤਰੀ ਦੀਆਂ ਹੀ ਗੱਲਾਂ ਹੋਣ ਵੀ ਮੈਂ ਇੰਨਾ ਕੰਮ ਕਰਦਾ, ਤਾਂ ਖੁਦ ਆਪਾਂ ਆਪ ਉਹਦੇ ਟਰੈਕਟਰ ਦਾ ਆਪ ਕਰਾਇਆਗਾ। ਹਾਂਜੀ, ਕੀ ਹਾਲ ਹੈ ਜੱਗੀ? ਹੋਰ ਠੀਕ ਠਾਕ ਹੋ?
ਠੀਕ ਹੈ ਜੀ। ਹਾਂਜੀ ਹਾਂਜੀ ਵੀਰ ਜੀ, ਬਹੁਤ ਵਧੀਆ।
ਵਧਾਈਆਂ ਤੁਹਾਨੂੰ ਭਾਈ।
ਤੁਹਾਨੂੰ ਵੀ ਵਧਾਈਆਂ।
ਹੋਰ ਠੀਕ ਠਾਕ ਜੱਗੀ?
ਹਾਂਜੀ, ਬਹੁਤ ਵਧੀਆ ਜੀ।
ਇਹਦਾ ਆਪਾਂ ਕਿੰਨਾ ਕੁ ਕੰਮ ਕਰਿਆ ਸੀ ਜੱਗੀ?
ਇਹਦਾ ਵੀਰ ਜੀ ਆਪਾਂ ਟੋਟਲ ਹੋ ਗਿਆ ਜੀ ਇਹਦਾ ਕੰਮ, ਬਾਟੇ ਲਾ ਅੱਗੇ ਤੋਂ ਲਾ ਕੇ ਪਿੱਛੇ ਤੱਕ ਹੋ ਗਿਆ ਜੀ।
ਇਹਦਾ ਵਾਢੋਂ ਲਾਈ ਹੋ ਗਿਆ ਜਾਨੀ।
ਹੁਣ ਇਹਦੀ ਆਪਾਂ 6000 ਘੰਟੇ ਵਾਲੀ ਸਰਵਿਸ ਕਰਤੀ ਜੀ ਇੱਕ ਤਾਂ।
ਠੀਕ ਆ।
ਇਹਦੇ ਵਿੱਚ ਮੂਹਰਲਾ ਹਿੱਸਾ ਹੋ ਗਿਆ ਜੀ, ਪਾਵਰ ਚੈੱਕ ਵਗੈਰਾ ਦੀ ਹੋ ਗਿਆ ਕੰਮ, ਆਪਣਾ ਰੇਡੀਏਟਰ ਹੋ ਗਿਆ ਜੀ, ਤੇ ਪਿਛਲਾ ਆਇਲ, ਟਿਊਬਾਂ ਦਾ ਸਾਰਾ ਕੁਝ ਸਿਸਟਮ ਹੋ ਗਿਆ ਆਪਣਾ।
ਹਾਂਜੀ, ਠੀਕ ਹੈ ਜੀ।
ਹਾਂ, ਸਾਰਾ ਟੋਟਲ ਹੋ ਗਿਆ ਜੀ।
ਸਾਰਾ ਸਾਰਾ ਹੀ ਕਰਤਾ ਹੈ।
ਇਹ 6000 ਘੰਟੇ ਦੀ ਸਰਵਿਸ ਕਹਿੰਦੇ ਇਹਨੂੰ ਜੀ।
ਠੀਕ ਹੈ ਜੀ।
ਤੇ ਇਹਦੇ ਨਾਲ ਹੁਣ ਆਪਾਂ ਨੂੰ 6000 ਘੰਟੇ ਬਾਅਦ ਇਹ ਸਾਰਾ ਪ੍ਰੋਪਰ ਹੀ ਫੇਰ ਕਰਾਂਗੇ ਆਪਾਂ ਜੀ।
ਜਾਣੀ ਜਿੱਦਣ ਤੋਂ ਨਵਾਂ ਲੈ ਲਈ ਉਦੋਂ ਤੋਂ 6000 ਘੰਟਾ ਚੱਲ ਕੇ ਫੇਰ ਇਹ ਸਰਵਿਸ ਭਾਲਦਾ, ਜ਼ਰੂਰੀ ਆ, ਜ਼ਰੂਰੀ ਆ।
ਹਾਂ, 6000 ਫੇਰ ਇਹ ਸਰਵਿਸ ਜ਼ਰੂਰੀ ਆ ਜੀ ਹਰ ਇੱਕ ਟਰੈਕਟਰ ਨੂੰ ਜੀ। ਨਾਲ ਇੱਕ ਤਾਂ ਇਹ ਗੇਅਰ ਦੀ ਪ੍ਰੋਬਲਮ ਨਹੀਂ ਆਉਂਦੀ ਆਪਾਂ ਨੂੰ, ਤੇਲ ਚੇਂਜ ਹੋ ਜਾਂਦਾ ਜੀ, ਤੇ ਲਿਫਟ ਦੀ ਪ੍ਰੋਬਲਮ ਨਹੀਂ ਆਉਂਦੀ, powerstayring ਦੇ ਤੇਲ ਦੀ ਪ੍ਰੋਬਲਮ ਨਹੀਂ ਆਉਂਦੀ ਜੀ।
ਠੀਕ ਹੈ, ਠੀਕ ਹੈ ਜੀ।
ਉਹ ਰੈਗੂਲਰ ਉਸ ਤਰ੍ਹਾਂ ਹੀ ਉਸ ਪਾਰਟ 'ਚ ਚੱਲੀ ਜਾਂਦਾ ਜੀ ਫਿਰ।
ਠੀਕ ਆ। ਇੱਕ ਜੱਗੀ ਨਵਾਂ ਟਰੈਕਟਰ ਲੈ ਕੇ ਅਗਲਾ ਨਵਾਂ ਟਰੈਕਟਰ ਲਿਆਉਂਦਾ, ਲਿਆ ਕੇ ਉਸ ਤੋਂ ਬਾਅਦ ਕਹਿੰਦੇ ਨੇ ਅਸੀਂ ਪਾਵਰ ਵਧਾਉਣੀ ਆ, ਉਹ ਕੀ ਬਦਲਦੇ, ਕੇਮ ਬਦਲਦੇ ਨੇ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ, ਕੇਮ ਵੀ ਬਦਲਦੇ ਆ ਜੀ, ਪੰਪ ਦੀ ਸੈਟਿੰਗ ਹੁੰਦੀ ਹੈ ਇਹਦੇ ਵਿੱਚ, ਉਹ ਵੀ ਹੋ ਜਾਂਦਾ ਜੀ।
ਠੀਕ ਆ, ਠੀਕ ਆ।
ਉਹ ਆਪਣਾ ਕਰਿਆ ਵਾ ਜੀ ਇਹਦੇ ਵਿੱਚ ਪਹਿਲਾਂ, ਇਹ ਆਪਣਾ ਜਦੋਂ ਇੰਜਣ ਕਰਿਆ ਸੀ ਉਦੋਂ ਆਪਾਂ ਕਰ ਲਿਆ ਸੀਗਾ ਜੀ।
ਇਹਦੇ ਕਰੀ ਵੀ ਆ। ਠੀਕ। ਹੁਣ ਇਹਦਾ ਪਹਿਲਾਂ 55 ਹਾਰਸ ਪਾਵਰ ਸੀ ਇਹ, ਹੁਣ ਇਹ ਕਿੰਨੇ ਹਾਰਸ ਪਾਵਰ ਕੱਢੂ?
ਹਾਂਜੀ ਹਾਂਜੀ। ਹੁਣ ਇਹ ਜੀ ਘੱਟ ਤੋਂ ਘੱਟ 70 75 ਦੇ ਲਗਭਗ ਤਾਂ ਕੱਢਣੀ ਕੱਢਣੀ ਇਹਨੇ ਜੀ।
ਠੀਕ ਆ, 70 75 ਦੇ ਬਰਾਬਰ ਚੱਲੂਗਾ।
ਹਾਂਜੀ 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 ਹਾਂ, ਚੱਲੂਗਾ ਜੀ, ਬਰਾਬਰ ਚੱਲੂ। ਉਹ ਵੀ ਬਹੁਤ ਜ਼ਿਆਦਾ ਵਧੀਆ ਹੋ ਜਾਂਦਾ ਜੀ ਇਹਦਾ ਪਰਫੋਰਮੈਂਸ ਜਦੋਂ ਆਪਾਂ ਕੇਮ ਚੇਂਜ ਕਰਕੇ ਕਰਦੇ ਹਾਂ।
ਠੀਕ ਆ। ਹੁਣ ਆਪਾਂ ਇਹਦੇ ਲੈਦਰ ਲੂਦਰ ਵੀ ਪਾਏ ਨੇ ਨਵੇਂ ਬ੍ਰੇਕਾਂ ਵਾਲੇ, ਹਨਾ?
ਹਾਂਜੀ, ਓਕੇ ਕਰਤਾ ਜੀ। ਇਹ ਫੁੱਲ 6000 ਘੰਟੇ ਵਾਲੀ ਸਰਵਿਸ ਆ ਜੀ, ਉਹ ਹੋ ਗਈ ਇਹਦੀ
ਠੀਕ ਆ। ਤੇ ਹੁਣ ਬ੍ਰੇਕਾਂ ਬਰੂਕਾਂ ਪੂਰੀਆਂ ਲੱਗਦੀਆਂ ਨੇ?
ਪੂਰੇ ਵਧੀਆ ਫਸਟ ਕਲਾਸ ਜੀ।
ਠੀਕ ਆ। ਤੇ ਸਾਨੂੰ ਲਾ ਕੇ ਦਿਖਾਇਓ ਨਾਲੇ ਬ੍ਰੇਕਾਂ ਚਲਾ ਕੇ।
ਹਾਂ, ਲਾ ਦਿੰਦੇ ਜੀ।
ਕੋਈ ਲੱਗਣਗੇ ਜੀ ਬਿਲਕੁਲ।
ਜੱਗੀ, ਇਹਦੇ ਬ੍ਰੇਕ ਆਵਾਜ਼ ਬਹੁਤ ਕਰਦੇ ਸੀਗੇ, ਹੁਣ ਜਾਣੀ ਬਿਲਕੁਲ ਆਵਾਜ਼ ਨਹੀਂ।
ਹਾਂਜੀ ਹਾਂਜੀ, ਹੁਣ ਨਹੀਂ ਆਵਾਜ਼ ਕਰਦਾ ਜੀ, ਕਿਉਂਕਿ ਹੁਣ ਆਪਾਂ ਇੱਕ ਤਾਂ ਇਹਦਾ ਜਿਹੜਾ ਆਇਲ ਆ ਉਹ ਵਧੀਆ ਕੰਪਨੀ ਦਾ ਪੈ ਗਿਆ ਜੀ, ਜਿਹੜਾ ਆਪਾਂ ਕੰਪਨੀ ਨਾਲ ਦਿੰਦੀ ਹੈ ਇਹਨੂੰ ਆਇਲ ਜੀ, ਉਹੀ ਪਾਇਆ ਜੀ ਆਪਾਂ ਨੇ, ਬਿਲਕੁਲ ਜੈਨੂਅਨ।
ਠੀਕ ਆ। ਹੁਣ ਜਿਹੜਾ ਸਮਾਨ ਲੈ ਕੇ ਪਾਇਆ, ਉਹ ਜਿਹੜਾ ਕੰਪਨੀ ਵਾਲਾ ਉਹੀ ਪਾਇਆ ਸਾਰਾ ਆਪਾਂ?
ਹਾਂ, ਕੰਪਨੀ ਦਾ CNH ਦਾ ਜੀ, ਬਿਲਕੁਲ ਜੈਨੂਅਨ ਪਾਇਆ ਜੀ।
ਠੀਕ ਆ। ਠੀਕ। ਜੱਗੀ, ਇੱਕ ਆਪਾਂ ਹੋਰ ਕਿਹੜੇ ਟਰੈਕਟਰਾਂ ਦਾ ਕੰਮ ਕਰਦੇ ਆ ਸਪੈਸ਼ਲਿਸਟ?
ਇੱਕ ਤਾਂ 911 ਹੋ ਗਿਆ ਜੀ, ਸਵਰਾਜ ਹੋ ਗਿਆ ਜੀ, 963 ਕਰਨਾ ਜੀ, ਉਹਦੇ ਵਿੱਚ ਕੋਈ 3 speed ਕਿੱਟ ਲਾਉਣੀ ਹੈ ਜੀ, ਕੋਈ ਲਿਫਟ ਕਰਨੀ ਆ।
ਠੀਕ ਆ। ਠੀਕ ਆ। ਠੀਕ ਆ।
ਜੇ ਆਪਾਂ ਮੰਨ ਲਓ ਸਿੰਪਲ tractor ਵੀ ਆ ਜੀ, ਮੰਨ ਲਓ ਸਵਰਾਜ 852, ਉਹਨੂੰ ਸਾਈਡ ਗੇਅਰ ਵੀ ਹੋ ਜਾਊਗਾ ਜੀ, ਡੱਡੂ ਟਾਪਾ ਵੀ ਟਿਕ ਜੂਗਾ ਜੀ, ਛੋਟਾ ਨਵੇਂ ਮਾਡਲ ਆ, ਨਵੇਂ ਮਾਡਲ 'ਚ ਕਨਵਰਟ ਹੋ ਜਾਊਗਾ ਜੀ, ਜਿਹੜਾ ਮਰਜ਼ੀ ਹੋਵੇ ਜੀ।
ਹਾਂਜੀ। ਠੀਕ ਆ। ਜਿਹੜਾ ਮਰਜ਼ੀ, ਚਾਹੇ 98 ਮਾਡਲ ਹੋਵੇ। ਠੀਕ ਆ।
ਅਤੇ ਬਾਕੀ ਹੋ ਗਿਆ ਜੀ ਆਪਣਾ ਫਾਰਮ ਟਰੈਕ ਵੀ, ਉਹਨੂੰ ਪਿਛਲਾ ਹਿੱਸਾ ਪਈ ਵੀ ਵਗੈਰਾ ਦਾ ਜਿਹੜਾ ਲਾਉਣਾ ਜੀ, 3 speed ਕਰਨੀ ਉਹ ਵੀ ਹੋ ਜਾਂਦਾ ਜੀ।
ਫਾਰਮ ਟਰੈਕ ਵੀ, ਉਹ ਵੀ ਲਾ ਦਿੰਦੇ ਆ ਜੀ।
ਹਾਂਜੀ, 911 ਤੇਲ ਬ੍ਰੇਕਾਂ ਹੋ ਗਈਆਂ ਜੀ, ਅਤੇ powerstayring ਹੋ ਗਿਆ ਜੀ, ਟਰਬੋ ਆ, ਜੋ ਵੀ ਕੰਮ ਆਪਾਂ ਕਸਟਮਰ ਚਾਹੁੰਦਾ ਆਪਾਂ ਕਰਾਂਗੇ ਜੀ ਉਹ।
ਠੀਕ ਆ। ਜਿਹੜਾ ਆਪਣਾ ਤੇਲ 'ਚ ਬ੍ਰੇਕਾਂ ਨੇ 911 ਦੇ, ਉਹ ਕਿੰਨੇ ਕੁ, ਉਹ 'ਤੇ ਕਿੰਨਾ ਖਰਚਾ ਆ ਜਾਂਦਾ?
ਹਾਂਜੀ, ਉਹ 'ਤੇ ਖਰਚਾ ਆ ਜਾਂਦਾ ਜੀ, ਐਂ ਮੰਨ ਕੇ ਚੱਲੋ 50,000 ਰੁਪਇਆ ਦਾ ਜੀ।
50,000 ਰੁਪਈਆ।
ਹਾਂਜੀ,
ਠੀਕ ਹੈ। powerstayring 'ਤੇ ਕਿੰਨਾ ਖਰਚਾ ਆ ਜਾਂਦਾ ਜੇ ਆਪਾਂ ਇਹ ਵੀ ਲਵਾਉਣਾ?
powerstayring ਦੇ ਇਹਦੇ 40,000 ਲੱਗਦਾ ਜੀ, newholland ਦੇ ਤਾਂ ਜੀ।
40। ਠੀਕ ਆ।
ਹਾਂਜੀ
ਜਿਵੇਂ ਹੁਣ ਆਪਣੇ ਵਾਲਾ ਇਹ 11 ਮਾਡਲ ਆ, ਇਹਦੇ ਆਪਾਂ ਉਹ ਲਾਉਣਾ ਹੋਵੇ, 3 speed ਕਰਨਾ ਹੋਵੇ, ਇਹ 'ਤੇ ਕਿੰਨਾ ਖਰਚਾ ਆ ਜਾਊਗਾ?
ਹਾਂਜੀ ਹਾਂਜੀ, ਇਹ 'ਤੇ ਖਰਚਾ ਆਊਗਾ ਜੀ ਆਪਣਾ 42,000। ਹਾਂਜੀ,
42,000 ਰੁਪਈਆ। ਠੀਕ ਆ। ਉਹ ਇਹ ਜੈਨੂਅਨ ਹੀ ਰਹਿੰਦਾ ਕੋਈ ਇਹਦੀ?
ਬਿਲਕੁਲ ਜੈਨੂਅਨ ਜੀ, ਪਤਾ ਵੀ ਨਹੀਂ ਲੱਗਣਾ ਜੀ ਵੀ ਕਿੱਟ ਲੱਗੀ ਹੈ ਇਹਦੇ, ਦੁਬਾਰਾ ਬਾਹਰੋਂ ਲੱਗੀ ਹੈ।
ਠੀਕ ਆ। ਇੱਕ ਲਿਫਟ ਤੋਂ ਜੱਗੀ ਤੁਸੀਂ ਐਕਟੀ ਲਾਈ ਸੀ ਬਹੁਤ, ਉਹ ਜੈਕ ਜੇ, ਉਹਦਾ ਕੀ ਭਾਵ ਸੀਗਾ?
ਉਹਦੇ ਨਾਲ ਜੀ ਕਪੈਸਿਟੀ ਵੱਧ ਜਾਂਦੀ ਆ।
ਠੀਕ ਆ।
ਜੇ ਮੰਨ ਲਓ ਆਪਣੇ 8 ਫੁੱਟਾ ਸੁਪਰ ਹੀਟਰ ਚੱਕਣਾ ਜੀ, ਆਰਾਮ ਨਾਲ, ਪਤਾ ਨਹੀਂ ਲੱਗਦਾ, ਪੰਪ 'ਤੇ ਨਹੀਂ ਲੋਡ ਪੈਂਦਾ ਜੀ, ਪੰਪ ਠੀਕ ਰਹਿੰਦਾ ਉਹਦੇ ਨਾਲ ਜੀ, ਨਹੀਂ ਪੰਪ ਜਲਦੀ ਡਾਊਨ ਹੋ ਜਾਂਦਾ ਜੀ।
ਹਾਂਜੀ। ਠੀਕ ਆ। ਠੀਕ ਆ। ਜਾਣੀ ਉਹ ਜਿਹੜੇ ਮਰਜ਼ੀ tractor ਤੇ ਲਵਾ ਲ, ਉਹ ਤਾਂ ਸਪੈਸ਼ਲ ਮੈਨੂੰ ਲੱਗਦਾ ਇਹਨਾਂ ਦੇ 3730 ਦੀ ਆਉਂਦਾ ਉਹ।
ਹਾਂ, ਜਿਹੜੇ ਦੇ ਮਰਜ਼ੀ ਜੀ, ਕੋਈ tractor ਆ ਜੀ, ਉਹ ਸਪੈਸ਼ਲ ਆਉਂਦਾ 3730 ਦੀ ਆ ਜੀ ਵੈਸੇ।
ਠੀਕ ਆ।
ਹਾਂਜੀ, ਆਪਾਂ ਲਾਉਂਦੇ ਸਾਰਿਆਂ ਨੂੰ ਜੀ, ਲਾਉਂਦੇ ਜੈਕ 3730 ਵਾਲਾ ਹੀ ਆ ਜੀ।
ਸਾਰਿਆਂ ਨੂੰ। ਅੱਛਾ, ਲਾਉਣੇ 3730 ਵਾਲਾ ਜੀ।
ਹਾਂ, ਰੀਜਨਲ ਕੰਪਨੀ ਵਾਲਾ ਜੀ।
ਉਹ ਫਿਰ ਉਹਦੇ ਡਿਸਟ੍ਰੀਬਿਊਟਰ ਅੱਡ ਲਾਉਣਾ ਪੈਂਦਾ ਗਾ
ਇਸੇ ਡਿਸਟ੍ਰੀਬਿਊਟਰ ਨਾਲ ਕਰਾਂਗੇ ਜੀ, ਲੀਵਰ ਵਾਲੇ ਨਾਲ ਜੀ।
ਲੀਵਰ ਵਾਲੇ ਨਾਲ?
ਹਾਂਜੀ, ਅੰਦਰ
ਜਦੋਂ ਬਸ ਆਹ ਲਿਫਟ ਚੱਕੀ ਜਾਊ, ਨਾਲ ਦੀ ਨਾਲ ਉਹ ਚੱਕੀ ਜਾਊ।
ਨਾਲ ਦੀ ਨਾਲ। ਹਾਂਜੀ ਹਾਂਜੀ,
ਠੀਕ ਆ। ਤੇ ਆਪਾਂ ਹਾਰਸ ਪਾਵਰ ਕਿੰਨੀ ਕੁ ਵਧਾ ਦਿੰਦੇ ਆ ਟਰੈਕਟਰ ਦੀ? ਜਿਵੇਂ 911 ਗਾ, ਉਹ ਵੀ 55 ਹਾਰਸ ਪਾਵਰ ਦਾ ਹੀ ਹੁੰਦਾ?
ਉਹ ਹੁੰਦਾ ਜੀ 58 ਚ। ਹਾਂਜੀ।
58 HP ਦਾ। ਉਹਨੂੰ ਕਿੰਨੀ ਕਰਦੇ ਨੇ ਆਪਾਂ ਵੱਧ ਤੋਂ ਵੱਧ?
ਉਹਨੂੰ ਤਾਂ ਚਾਹੇ ਜੀ ਆਪਾਂ 100 ਤੇ ਕਰ ਲਓ, 100 ਤੱਕ ਵੱਧ ਸਕਦੀ ਹੈ ਉਹਦੀ, ਵਧਾ ਲਓ ਜੀ ਜਿੰਨੀ ਮਰਜ਼ੀ।
100 ਤੇ। ਠੀਕ ਆ,
ਉਹਦੇ 80 SP ਬਣ ਜਾਂਦਾ ਜੀ, ਆਪਾਂ 118 ਸਟ੍ਰੋਕ ਦੀ ਕਰੈਂਕ ਪਾਉਂਦੇ ਹਾਂ।
ਠੀਕ ਆ,
ਟਰਬੋ ਲਾ ਲਾਂਗੇ ਹੋਰ ਵੱਧ ਜਾਣਾ ਜੀ।
ਠੀਕ। ਜਿਵੇਂ ਹੁਣ ਇਹ ਆਪਣੇ ਵਾਲਾ ਸਾਦਾ 70 75 ਹਾਰਸ ਪਾਵਰ ਕੱਢੂਗਾ, ਜੇ ਆਪਾਂ ਇਹਦੇ ਟਰਬੋ ਲਾ ਦਈਏ ਫਿਰ ਇਹ ਕਿੰਨੇ ਕੱਢੂਗਾ?
ਹਾਂਜੀ। ਇਹਦੀ ਹੋਰ ਵੱਧ ਜਾਣੇ, 12 ਤਾਂ ਵਧੂਗੀ ਵਧੂਗੀ।
ਫਿਰ 80 82 85 ਤੱਕ ਵਗ ਜੂਗਾ।
ਹਾਂਜੀ ਹਾਂਜੀ ਹਾਂਜੀ, ਵਧ ਜੂਗਾ।
ਠੀਕ। ਫਿਰ ਕੋਈ ਗੇਅਰ ਨੂੰ ਤਾਂ ਨਹੀਂ ਦਿੱਕਤ ਪੈਂਦੀ?
ਗੇਅਰ ਨੂੰ ਕੁਛ ਨਹੀਂ ਹੁੰਦਾ ਜੀ, ਗੇਅਰ ਵਧੀਆ ਜੀ।
ਕੁਛ ਨਹੀਂ ਹੁੰਦਾ। ਵਿੱਚ ਕਹਿੰਦੇ ਨੇ ਕਿ ਵੀ ਮੰਨ ਲਓ ਗੇਅਰ ਦਾ ਗਰਾਰੀਆਂ ਭੋਰਤੀਆਂ ਇਹ ਹੋ ਗਿਆ।
ਨਾ ਨਾ ਜੀ, ਇਹ ਜੈਨੂਅਨ ਪਾਰਟ ਨਹੀਂ ਜੀ ਭੁਰਦਾ ਨਾ, ਇਹ 'ਚ ਪੈਂਦੇ ਜੈਨੂਅਨ।
ਠੀਕ ਹੈ। ਇਹਦੇ ਫਿਰ ਜੇ ਲਾਉਣੀ ਵੀ ਹੋਵੇ ਜੱਗੀ ਟਰਬੋ ਆਪਾਂ, ਕਿੰਨੇ ਨੰਬਰ ਲੱਗੂਗੀ?
ਹਾਂਜੀ। ਆਪਾਂ ਇਹਦੇ ਲਾਵਾਂਗੇ ਜੀ, ਲਾ ਤਾਂ ਜਿੰਨੀ ਮਰਜ਼ੀ ਲਓ ਜੀ।
ਠੀਕ ਆ,
ਇਹਨੂੰ 25 ਨੰਬਰ ਵੀ ਠੀਕ ਆ ਜੀ, 25 ਨੰਬਰ ਨਾਲ ਪੂਰਾ ਵਧੀਆ ਚੱਲਦਾ ਜੀ, ਐਵਰੇਜ ਵਧੀਆ ਤੋਂ ਗਰਮ ਨਹੀਂ ਹੁੰਦਾ ਜੀ ਉਹਦੇ ਨਾਲ।
ਠੀਕ ਆ। ਜੱਗੀ ਇੱਕ ਫਿਰ ਗੱਲ ਇਹ ਆ ਵੀ ਇਹਦੇ ਆਪਾਂ 25 ਨੰਬਰ ਲਾ ਕੇ ਕਰਾਂਗੇ, ਇਹਦੀ 10 12 ਹਾਰਸ ਪਾਵਰ ਵਧਾਵਾਂਗੇ। ਜਿਹੜੇ 60 60 62 62 ਨੰਬਰ ਦੀਆਂ ਲਾਈ ਜਾਂਦੇ ਨੇ,
ਹਾਂਜੀ। ਉਹਦੇ ਨਾਲ ਬਹੁਤ ਜ਼ਿਆਦਾ ਵੱਧ ਜਾਂਦੀ ਪਾਵਰ।
ਉਹਦਾ ਫਿਰ ਟਰੈਕਟਰ ਦਾ ਨੁਕਸਾਨ ਹੈਗਾ?
ਹੈਗਾ ਜੀ, ਉਹ ਕਰ ਸਕਦੀ ਹੈ ਨੁਕਸਾਨ।
ਜਦੋਂ ਹਾਰਸ ਪਾਵਰ ਹੀ ਉਹਦੀ ਜਾਣੀ ਬਾਹਲੀ ਵਧਾਤੀ ਆਪਾਂ।
ਹਾਂਜੀ ਹਾਂਜੀ।
ਤੇ ਉਹੀ ਆ, ਮੈਂ ਪਤਾ ਲੱਗਿਆ ਸੀਗਾ ਮੈਨੂੰ, ਕਹਿੰਦੇ ਵੀ।
ਹਾਂ, ਵੱਡੀਆਂ ਲਾਈ ਜਾਂਦੇ ਆ ਜੀ, 60 HP ਦੇ, 65 HP ਦੀ ਲਾ ਦਿੰਦੇ ਆ ਜੀ।
ਠੀਕ ਆ।
ਅਤੇ ਉਹ ਕਰਦੀ ਤਾਂ ਨੁਕਸਾਨ ਟਾਈਮ ਬਾਅਦ ਕਰਦੀ ਹੈ, ਰਿੰਗਾਂ 'ਤੇ ਵੀ ਅਸਰ ਪੈਣਾ ਜੀ ਉਹਦਾ, ਅਤੇ ਕਰੈਂਕ 'ਤੇ ਵੀ ਪੈਣਾ, ਕਰੈਂਕ ਰਾੜਾਂ 'ਤੇ ਵੀ ਪੈਣਾ ਬੜੀ ਟਰਬੋ ਨਾਲ।
ਆ ਉਹ ਜੱਗੀ ਜਾਣੀ ਮੈਂ ਆਪਾਂ ਕੇਰਾਂ ਲਵਾ ਕੇ ਲਿਆਂਦੀ ਸੀਗੀ, ਉਦੋਂ 20 ਨੰਬਰ ਲਾਈ ਸੀ ਉਹਨਾਂ ਨੇ, ਤੇ ਹੁਣ ਇੱਕ ਬੰਦਾ ਕਹਿੰਦਾ 62 ਨੰਬਰ ਦੀ।
ਹਾਂਜੀ।
ਅੱਛਾ, ਜਿਹੜੇ ਉਹ 62 ਨੰਬਰ ਦੀਆਂ 70 ਨੰਬਰ ਦੀਆਂ ਟਰਬੋ ਲਾਉਂਦੇ ਨੇ, ਮੈਂ ਉਹ ਕਿਸੇ ਪੁਰਾਣੇ ਮਾਡਲ ਦੇ ਟਰੈਕਟਰ ਦੇ ਕਿਉਂ ਨਹੀਂ ਲਾਉਂਦੇ ਹੈਗੇ?
ਉਹ ਪੁਰਾਣਾ ਮਾਡਲ ਅੱਗੇ ਫਿਰ ਇਹਦਾ ਇੰਜਣ ਡਾਊਨ ਹੁੰਦਾ ਜੀ।
ਠੀਕ ਆ।
ਉਹ ਕੰਪਰੈਸਰ ਨਹੀਂ ਦਿਖਾਉਂਦਾ ਇੰਜਣ, ਉਹਨੂੰ ਟਰਬੋ ਦਾ ਝੱਲਦਾ ਨਹੀਂ ਜੀ ਉਹ। ਜਿੰਨਾ ਟਰਬੋ ਨੇ ਅੰਦਰੋਂ ਕੰਪਰੈਸ਼ਰ ਦੇ ਤਾ ਆਪਾਂ ਨੂੰ ਜੀ, ਉਹ ਥੱਲੇ ਚੈਂਬਰ 'ਚ ਨਿਕਲ ਜਾਂਦਾ ਜੀ।
ਹਾਂਜੀ, ਠੀਕ ਆ।
ਉਹ ਚੀਜ਼ ਆ ਜੀ, ਨੁਕਸਾਨ ਕਰੂਗੀ ਕਰੂਗਾ ਜੀ।
ਜੇ ਨੁਕਸਾਨ ਕਰੂ ਉਹ। ਠੀਕ ਆ,
ਉਹ ਨਵੇਂ ਇੰਜਣ ਦੀ ਚੱਲਦਾ ਜੀ ਬਿਲਕੁਲ, ਜਿਵੇਂ ਤਾਜ਼ਾ ਆਪਣਾ ਇੰਜਣ ਇਹਦੇ ਲੱਗ ਜੂ,
ਠੀਕ ਆ। ਇਹਦੇ ਲੱਗ ਜੂਗੀ।
ਇਹਦੇ ਲੱਗ ਜੂ ਜੀ।
ਇਹ ਤਾਂ ਫਿਰ ਇੰਜਣ ਦਾ ਨੁਕਸਾਨ ਹੀ ਕਰਨਾ, ਉਹਦਾ ਕੋਈ ਫਾਇਦਾ।
ਹਾਂ, ਉਹਨੇ ਹੀਟ ਤਾਂ ਦੇਣੀ ਦੇਣੀ ਆ ਜੀ ਅੰਦਰ। ਹੁਣ ਮੰਨ ਲਓ ਆਪਣੇ ਅੰਦਰ ਹੀ ਆਪਾਂ ਨੂੰ ਆਕਸੀਜਨ ਡਾਕਟਰ ਵੱਧ ਛੱਡ ਦੇਣ ਜੀ, ਉਹਦੇ ਨਾਲ ਪ੍ਰੋਬਲਮ ਆ, ਉਹੀ ਚੀਜ਼ ਹੈ ਜੀ।
ਠੀਕ ਆ, ਠੀਕ ਆ। ਹਾਂ, ਉਹ ਪ੍ਰੋਬਲਮ ਆਊ।
ਹਾਂਜੀ
ਇੱਕ ਜਿਹੜੇ ਜੱਗੀ ਆਪਾਂ ਬੈਕ ਸਾਈਡ ਮੱਕੀ ਵਾਲੀਆਂ ਮਸ਼ੀਨਾਂ ਤੇ ਚੱਲਦੇ ਕਰੇ ਸੀ ਟਰੈਕਟਰ ਬੈਕ ਗੇਅਰ ਵਾਲੇ, ਉਹ ਕਿੰਨੇ ਕੁ ਕਰਤੇ ਸੀ ਆਪਾਂ?
ਹਾਂਜੀ ਹਾਂਜੀ ਹਾਂਜੀ। ਉਹ ਆਪਾਂ ਕਰੇ ਸੀ ਦੋ ਜੀ।
ਦੋ।
ਹਾਂ, ਇੱਕ ਚਾਂਗਲੀ ਹੈ ਜੀ, ਇੱਕ ਇਹ ਵੀਰ ਨੇ ਹੋਰ ਭੇਜਿਆ ਸੀਗਾ, ਉਹਨਾਂ ਨੂੰ ਪਤਾ ਕਿੱਥੋਂ ਭੇਜਿਆ ਸੀਗਾ, ਆਪਣੀ ਕਰਵਾਤਾ ਸੀਗਾ ਜੀ ਉਹਦਾ।
ਇੱਕ ਤਾਂ ਮੇਰੇ ਖਿਆਲ 'ਚ ਚਾਂਗਲੀ ਸੀਗਾ। ਠੀਕ। ਜੇ ਉਹ ਕਿਸੇ ਵੀਰ ਨੇ ਕਰਾਉਣਾ ਹੋਵੇ ਤੇ ਉੱਪਰ ਟੋਕਰੀ ਲਵਾਉਣੀ ਹੋਵੇ, ਕਿੰਨਾ ਖਰਚਾ ਆ ਜਾਂਦਾ ਗਾ?
ਉਹ ਖਰਚਾ ਜੀ ਆ ਜਾਂਦਾ ਤਕਰੀਬਨ ਟੋਕਰੀ ਤੋਂ ਬਿਨਾਂ ਜੀ, ਆਹ ਜਿਹੜਾ ਕੰਮ ਆਪਣਾ ਮੰਨ ਲਓ ਟਰੈਕਟਰ ਪੁੱਠਾ ਕਰਨਾ ਜੀ, ਉਲਟਾ ਸਟਾਰਟ ਕਰ ਤੁਰਦਾ ਕਰਨਾ ਜੀ, ਉਹਦੇ 2.5 ਤੋਂ 2.75 ਲੱਖ ਤੱਕ ਆ ਜਾਂਦਾ ਜੀ ਖਰਚਾ ਜੀ।
ਠੀਕ ਆ। ਹਾਂਜੀ। ਖਰਚਾ। ਠੀਕ ਆ। ਮਗਰੋਂ ਲਾ ਕੇ ਸੀਜਨ ਉਹਨੂੰ ਸੈਂਪਲ ਫੇਰ ਦੂਜੇ ਲੋਟ।
ਹਾਂ, ਸਿੰਪਲ ਕਰ ਲਓ ਜੀ, ਲਾਉਣ ਦੀ ਲੋੜ ਵੀ ਨਹੀਂ ਵੀਰੇ, ਜੇ ਲਾਉਣਾ ਲਾ ਲਓ, ਨਹੀਂ ਤਾਂ ਕੋਈ ਜ਼ਰੂਰਤ ਵੀ ਨਹੀਂ ਗੀ,
ਠੀਕ ਆ।
ਤੇ ਲੱਗਿਆ ਰਹਿਣ ਦਿਓ।
ਉਹੀ ਗੱਲ ਆ ਜੇ ਹੁਣ ਜੱਗੀ ਇਹ ਗੱਲ ਦੀ ਆਪਾਂ ਨੂੰ ਤਾਂਹੀਓ ਆਪਣੇ ਕੋਲ ਐਡੀ ਦੂਰੋਂ ਦੂਰੋਂ ਟਰੈਕਟਰ ਆਉਂਦੇ ਨੇਗੇ ਕਿ ਨਹੀਂ?
ਹਾਂਜੀ ਹਾਂਜੀ।
ਹੁਣ ਅੰਦਰ ਕਿਹੜੇ ਕਿਹੜੇ ਖੜੇ ਨੇ?
ਅੰਦਰ ਜੌਂਡੀਅਰ ਆ ਜੀ, ਸਟੈਂਡਰਡ ਆ ਜੀ, ਤੇ ਉਹਨਾਂ ਦੇ ਕੰਮ ਛੋਟੇ ਨੇ ਜੀ।
ਹਾਂਜੀ। ਉਹ ਇੰਜਣ ਨੂੰ ਆਏ ਨੇ ਕਿ ਵੈਸੇ ਹੀ ਨੇਗੇ? ਛੋਟੇ ਕੰਮ ਨੇ।
ਹਾਂਜੀ, ਛੋਟੇ ਕੰਮ ਨੇ ਉਹਨਾਂ ਦੇ।
ਠੀਕ ਆ।
ਤੇ ਇੱਕ ਸਵਰਾਜ ਆ ਜੀ, ਉਹਨਾਂ ਦੇ ਛੋਟੇ ਕੰਮ ਹੀ ਨੇ ਜੀ।
ਠੀਕ ਆ। ਐਤਕੀ ਮੱਕੀ ਵਾਲੇ ਸੀਜ਼ਨ ਤੇ ਜੇ ਆਪਾਂ ਇਹਨੂੰ ਆਈਸੇ ਗੇਅਰ 'ਚ ਤਾਂ ਹੁਣ ਪੂਰਾ ਵਧੀਆ ਖਿੱਚੂਗਾ ਸੁਪਰ ਸੀਡਰ?
ਪੂਰਾ ਪੂਰਾ ਵਧੀਆ ਖਿੱਚੂਗਾ ਜੀ।
ਠੀਕ ਆ। ਇਹਦੇ ਤਾਂ ਪੰਗਾ ਲੈਣ ਦੀ ਲੋੜ ਨਹੀਂ ਆ,
ਨਾ ਇਹਨੂੰ ਆਪਾਂ ਨੂੰ ਲੋੜ ਹੀ ਨਹੀਂ ਜੀ। ਜੇ ਆਪਾਂ ਇਹਤੇ ਕਿੱਟ ਲਾਉਣਾ ਫਿਰ ਸਲੋ ਹੋ ਜਾਂਦਾ ਜੀ ਜ਼ਿਆਦਾ, ਜ਼ਿਆਦਾ ਸਲੋ ਹੋ ਜਾਂਦਾ, ਉਹਦੇ ਨਾਲ ਫਿਰ ਆਪਣਾ ਵਾਹਣ ਦਾ ਕੰਮ ਨਹੀਂ ਨਿਬੜਦਾ।
ਬਾਹਲਾ ਸਲੋ ਹੋ ਜੂ। ਠੀਕ ਆ।
ਇਹ ਤਾਂ ਇਹਦੇ ਨਾਲ ਹੀ ਆਪਾਂ ਸੁਪਰ ਸੀਡਰ ਲਾਵਾਂਗੇ, ਮੂਹਰੋਂ ਤਵੀਆਂ ਕੱਢ ਲਓ, ਆਰਾਮ ਨਾਲ ਤੁਰਿਆ ਜਾਂਦਾ ਜੀ।
ਠੀਕ ਆ। ਠੀਕ ਆ। ਚਲੋ ਹੋਰ ਵਧੀਆ ਠੀਕ ਠਾਕ ਆ।
ਹਾਂਜੀ, ਪੂਰੇ ਵਧੀਆ।
ਇੱਕ ਆਪਣਾ ਮੋਬਾਈਲ ਨੰਬਰ ਦੱਸਿਓ ਜੱਗੀ।
ਮੋਬਾਈਲ ਨੰਬਰ ਹੈਗਾ ਜੀ 94630 69513 ਜੀ।
ਹਾਂਜੀ। ਠੀਕ ਆ ਜੀ।
ਹਾਂਜੀ।
ਇੱਕੋ ਹੀ ਆ ਜੀ?
ਤੇ ਇੱਕ ਹੈਗਾ 94171 07222।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਭਰਾ ਦਾ ਜੀ।
ਠੀਕ ਹੈ। ਇਹ ਕਾਤਰੋਂ ਤੋਂ ਸ਼ੇਰਪੁਰੋਂ ਰੋਡ, ਕਾਤਰੋਂ।
ਹਾਂਜੀ, ਸ਼ੇਰਪੁਰ ਰੋਡ ਕਾਤਰੋਂ ਜੀ। ਹਾਂਜੀ, ਨਿਆਰਾ ਪੰਪ ਦੇ ਨਾਲ ਜੀ।
ਠੀਕ ਆ। ਇਹਦੇ ਨਾਲ ਆ ਜੇ ਕਿਸੇ ਵੀਰ ਨੇ ਸੰਪਰਕ ਕਰਨਾ ਹੋਵੇ, ਬੈਕ ਸਾਈਡ ਟਰੈਕਟਰ ਚੱਲਦਾ ਕਰਾਉਣਾ ਹੋਵੇ, ਬਾਕੀ powerstayring ਕਰਾਉਣੀ ਹੋਵੇ, ਹੋਰ ਵੀ ਜੋ ਕਰਨਾ ਹੋਵੇ, ਕੰਮ ਕਰਾਉਣਾ ਹੋਵੇ, ਇੱਕ ਵਾਰ ਵੀਰ ਨੂੰ ਜ਼ਰੂਰ ਮਿਲੋ।
ਹਾਂਜੀ, ਨੇੜੇ ਨਿਆਰਾ। ਹਾਂਜੀ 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 ਹਾਂਜੀ
ਠੀਕ ਹੈ ਵੀਰੇ ਜੱਗੀ, ਧੰਨਵਾਦ, ਸਤਿ ਸ਼੍ਰੀ ਅਕਾਲ।
ਹਾਂਜੀ, ਠੀਕ ਹੈ ਵੀਰ ਜੀ, ਧੰਨਵਾਦ ਵੀਰ ਜੀ, ਸਤਿ ਸ਼੍ਰੀ ਅਕਾਲ।